ਲੋਕ ਦੁਕਾਨਦਾਰ ਰੀਸ ਤਾਂ ਕਰੀ ਜਾਂਦੇ ਨੇ, ਪਰ ਇਹੋ ਜਿਹੀ ਕੁਆਲਿਟੀ ਨਹੀਂ ਕੋਈ ਦੇ ਸਕਦਾ। ਮੰਨ ਲਓ ਤੁਸੀਂ ਕਾਰਵਿੰਗ ਵਾਲਾ ਡਾਈਨਿੰਗ ਟੇਬਲ ਲੈਣ ਜਾਓਗੇ, ਤੁਹਾਡਾ ਡਿਜ਼ਾਈਨ ਦਾ 85,000 ਰੁਪਏ, 90,000 ਰੁਪਏ ਮੰਗਣਗੇ।
ਦੇਖ।
ਆਪਾਂ ਇਹ ਵੀ ਡਿਜ਼ਾਈਨ ਵਿੱਚ ਹੀ ਦਿੰਨੇ ਆ, ਜਿਹਦੇ ਕਰਮਾਂ ਚ ਹੋਊਗਾ ਲੈ ਜਾਊਗਾ। ਇਹ ਵੀ 45,000 ਦਾ ਹੈਗਾ।
ਇਹਨਾਂ 'ਚ ਕਲਰ ਤੁਸੀਂ ਇੰਨੇ ਕਿਵੇਂ ਮੰਗਾ ਰੱਖੇ ਨੇ ਜੀ ਸਾਰੇ?
ਇਹ ਸਾਰੇ ਆਰਡਰ ਦੇ ਸੋਫੇ ਨੇ, ਸਾਰੇ ਜਾਣ ਵਾਲੇ ਨੇ ਜੀ। ਇਹ ਸਭ ਕੋਈ 2 ਦਿਨ ਨੂੰ, ਕੋਈ 4 ਦਿਨ ਨੂੰ, ਕੋਈ 1 ਦਿਨ ਨੂੰ, ਸਭ ਜਾਣ ਵਾਲੇ ਸੋਫੇ ਨੇਗੇ, ਸਾਰੇ ਆਰਡਰ ਦੇ ਬਣੇ ਹੋਏ ਨੇਗੇ।
ਲੈ ਵੀ ਜਿਹੜੇ ਦੇ ਘਰੇ ਆਹ ਸੋਫਾ ਜੋ ਉਹਨੂੰ ਪਹਿਲੀ ਵਧਾਈਆਂ।
ਨਹੀਂ ਕੋਈ 75 ਨਹੀਂ, 45,000 ਰੁਪਏ ਰੇਟ ਹੈ। ਆਨਲਾਈਨ ਡਿਲੀਵਰੀ ਇਹਦੀ ਫ੍ਰੀ ਹੈਗੀ। 1000 ਰੁਪਏ ਦੇ ਕੇ ਇਹਦੀ ਬੁਕਿੰਗ ਹੈਗੀ। 44,000 ਰੁਪਏ ਤੁਸੀਂ ਉਹ ਦੇਣਾ ਹੈ, ਜਦੋਂ ਤੁਹਾਡੇ ਘਰੇ ਡਾਈਨਿੰਗ ਟੇਬਲ ਪਹੁੰਚ ਗਿਆ। ਬੈੱਡਾਂ ਦੀ ਵੈਰਾਈਟੀ ਦੀ ਕੋਈ ਕਮੀ ਨਹੀਂ ਹੈਗੀ।
ਲੈ ਵੀ ਕਲਰ ਵੀ ਤੁਹਾਨੂੰ ਸਾਰੇ ਮਿਲਣਗੇ।
ਬੁੱਧ ਧਰਮ ਦਾ ਮੰਦਿਰ ਹੋ ਗਿਆ ਜੀ, ਇਹ ਕ੍ਰਿਸ਼ਨ ਜੀ ਦਾ ਮੰਦਿਰ ਹੋ ਗਿਆ, ਇਹ ਸ਼ੰਕਰ ਭਗਵਾਨ ਦਾ ਹੋ ਗਿਆ, ਬਾਬੇ ਨਾਨਕ ਦਾ ਹੋ ਗਿਆ, ਜਿਹੋ ਜਿਹਾ ਮਰਜ਼ੀ ਮੰਦਿਰ ਤੇ
ਕੈਮਰਾ ਮਾਰੀ, ਉਹ ਤੱਕ ਅਲਮਾਰੀਆਂ ਅਲਮਾਰੀਆਂ
ਆਜੋ ਜੀ ਆਜੋ, ਤੁਹਾਨੂੰ ਹਜੇ ਹੋਰ ਦਿਖਾਵਾਂ ਗਾਹਾਂ ਅਲਮਾਰੀਆਂ।
ਜੀ। ਆਹ ਪੰਜਾਬ ਦਾ ਵੱਡਾ ਸ਼ੋਰੂਮ ਪਤਾ ਕਿਉਂ ਆ? ਦੇਖ ਇੱਥੋਂ ਛੋਟੇ ਹਾਥੀ ਭਰ ਭਰ ਜਾਂਦੇ ਨੇ, ਛੋਟੇ ਹਾਥੀ ਨਹੀਂ, ਪੂਰੇ ਟਰਾਲੇ ਭਰ ਭਰ ਜਾਂਦੇ ਨੇ। ਮਹਾਰਾਜਾ ਫਰਨੀਚਰ ਰਾਏਕੋਟ, ਤੁਹਾਨੂੰ ਦੱਸਣ ਦੀ ਲੋੜ ਨਹੀਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇੰਨਾ ਸਮਾਨ ਆਪਣਾ ਮੰਨ ਲਓ ਸੇਲ ਹੁੰਦਾ, ਕੁਆਲਿਟੀ ਦੇ ਸਿਰ ਤੇ ਹੁੰਦਾ?
ਕੁਆਲਿਟੀ ਦੇ ਸਿਰ ਤੇ ਹੁੰਦਾ ਹੈ, ਸਸਤੇ ਦੇ ਸਿਰ ਤੇ ਹੁੰਦਾ ਹੈ, ਡੀਲਿੰਗ ਦੇ ਸਿਰ ਤੇ ਹੁੰਦਾ ਹੈ, ਗਾਹਕਾਂ ਦੇ ਪਿਆਰ ਦੇ ਸਿਰ ਤੇ ਹੁੰਦਾ ਹੈ।
ਕੁਆਂਟੀਟੀ ਦੇ ਸਿਰ ਤੇ ਹੁੰਦਾ। ਡਿਸਪਲੇ ਪੰਜਾਬ ਦੀ ਸਭ ਤੋਂ ਵੱਡੀ ਤੇ ਤੁਹਾਨੂੰ ਵਧਾਈਆਂ ਜੀ। ਇੱਕ ਵਾਰੀ ਆਪਾਂ ਮੋਟਾ ਮੋਟਾ ਸਮਾਨ ਦਿਖਾ ਦਈਏ।
ਹਾਂਜੀ ਹਾਂਜੀ ਹਾਂਜੀ।
ਵੈਸੇ ਤਾਂ ਆਪਣੇ ਕੋਲ ਇਲੈਕਟ੍ਰੋਨਿਕ ਦਾ ਸਾਰਾ ਸਮਾਨ ਮਿਲ ਜੂ ਜੀ?
ਸਾਰਾ ਸਮਾਨ ਮਿਲ ਜੂਗਾ ਜੀ।
Cooler, fridge, washing
cooler ਵਾ ਅਗਲੀ ਵੀਡੀਓ ਤੁਹਾਡੀ ਚ ਕੂਲਰ ਦੇਵਾਂਗੇ, ਗਾਹਕਾਂ ਨੂੰ ਪੜਤੇ ਨਾਲ ਦੇਵਾਂਗੇ, ਵਧੀਆ ਦੇਵਾਂਗੇ।
ਕੰਪਨੀ ਦੇ ਦੇਵਾਂਗੇ।
ਸਾਰੀ ਚੀਜ਼ ਕੰਪਨੀ ਦੀ ਹੋਊ, ਕਾਪਰ ਦੀ ਮੋਟਰ ਹੋਊਗੀ, ਬਾਕੀ ਮਸ਼ੀਨਾਂ ਹੋ ਗਈਆਂ ਆਪਣੇ ਕੋਲੇ, ਫਰਿੱਜ ਹੋ ਗਏ ਤੇ ਕੂਲਰ ਹੋ ਗਏ, ਸਾਰਾ ਤੁਹਾਨੂੰ ਅਗਲੀ ਅਗਲੀ ਵੀਡੀਓ ਚ ਦੇਵਾਂਗੇ।
ਡਿਸਪਲੇ ਤਾਂ ਪੰਜਾਬ ਦੀ ਸਭ ਤੋਂ ਵੱਡੇ ਤੁਹਾਨੂੰ ਦਿਖਾ ਨਹੀਂ ਸਕਦੇ। ਅਲਮਾਰੀ ਦੀ ਗੱਲਬਾਤ ਕਰਦੇ ਆਂ, ਜਿਵੇਂ ਚੱਲ ਮੋਟੇ ਮੋਟੇ ਦੀ ਗੱਲ ਕਰਦੇ ਆਂ। ਆਹ ਮਤਲਬ ਕਿਹੜੇ ਬੋਰਡ ਚ ਆ ਇਹ?
ਜਿਹੜੀ ਆਪਣੀ ਹੈਗੀ ਸਾਰੀ 19 mm ਦੀ ਪਲਾਈ ਹੈ ਜੀ।
ਜੀ, ਇਹ 19 mm ਲੋਕ ਕਹਿੰਦੇ ਨੇ 19 mm ਮਤਲਬ ਕਿ ਬਹੁਤ ਸਟਰੋਂਗ ਹੁੰਦੀ ਹੈ ਜੀ।
ਹਾਂਜੀ ਹਾਂਜੀ, 19 mm ਸਾਰਿਆਂ ਨਾਲੋਂ ਮੋਟਾ ਬੋਰਡ ਹੁੰਦਾ, ਵੈਸੇ ਇਦੂੰ ਮੋਟਾ ਬੋਰਡ ਨਹੀਂ ਹੁੰਦਾ ਜੀ। ਇਹ ਨਹੀਂ ਹੈਗਾ ਵੀ ਇੱਥੇ ਆਪਾਂ 19 ਲਾਤਾ ਜੀ, ਇੱਥੇ 12 ਲਾਤਾ ਜੀ, ਇੱਥੇ 16 ਲਾਤਾ, ਸਾਰਾ 19 mm ਹੈਗਾ।
ਇੱਥੇ ਥੋੜਾ ਲਾਤਾ। ਹਾਂ, ਇਹ ਚ ਦੇਖੋ ਅਲੱਗ-ਅਲੱਗ ਸੈਕਸ਼ਨਾਂ ਬਣੇ ਹੋਏ ਨੇ, ਡਰੈਸਿੰਗ ਟੇਬਲ ਵੀ ਬਣੇ ਹੋਏ ਨੇ, ਇਹ ਅਲਮਾਰੀਆਂ।
ਜਿਵੇਂ ਹੁਣ ਆਪਣੀ ਅਲਮਾਰੀ 13,000 ਦੀ, 15,000 ਦੀ, 18,000 ਦੀ ਕੋਈ ਵੀ ਅਲਮਾਰੀ ਲਓਗੇ, ਉਹਦੇ ਚੋਂ ਤੁਸੀਂ ਪੁਰਾਣੀ ਅਲਮਾਰੀ ਕੱਟਣੀ ਹੈ, ਤੁਹਾਡੀ 5000 ਦੀ ਪੁਰਾਣੀ ਅਲਮਾਰੀ ਕੱਟ ਦਾਂਗੇ।
ਵੱਡੇ ਤੋਂ ਲੈ ਕੇ ਕਿੱਡੇ ਕੁ ਤੱਕ ਸਾਈਜ਼ ਤੱਕ ਮਿਲ ਜੂ?
ਸਾਈਜ਼ ਆਪਣੇ ਕੋਲ ਸਾਰੇ ਮਿਲ ਜਾਣਗੇ, ਸਾਈਜ਼ ਦੀ ਕੋਈ ਦਿੱਕਤ ਨਹੀਂ, ਜਿਹੋ ਜਿਹਾ ਮਰਜ਼ੀ ਸਾਈਜ਼ ਲੈ ਲਓ ਜੀ।
ਦੇਖਿਓ ਅਲਮਾਰੀਆਂ ਬਾਈ, ਇੰਨੇ ਡਿਸਪਲੇ ਮੈਂ ਪਹਿਲੀ ਵਾਰ ਦੇਖੀ ਨੇ ਵੁਡਨ ਬਟਨ ਚ ਜਮਾਂ।
ਆਜੋ ਤੁਹਾਨੂੰ ਹੋਰ ਦਿਖਾਈਏ ਜੀ, ਆਜੋ ਸੁਰੰਗਾਂ ਦਿਖਾਈਏ ਤੁਹਾਨੂੰ।
ਲਓ ਅਲਮਾਰੀਆਂ ਸੁਣ, ਤੁਸੀਂ ਇੰਨੀ ਅਲਮਾਰੀਆਂ ਦੇਖੀ ਨਹੀਂ ਹੋਣਾ, ਮੈਨੂੰ ਐ ਲੱਗਦਾ ਵੀ 10 ਸ਼ੋਰੂਮਾਂ ਤੇ ਜਾ ਕੇ ਇੰਨੀ ਅਲਮਾਰੀ ਨਹੀਂ।
ਆਹ ਦੇਖੋ ਵੀਰ ਜੀ,
ਕੈਮਰਾ ਮਾਰੀ, ਉਹ ਤੱਕ ਅਲਮਾਰੀਆਂ ਅਲਮਾਰੀਆਂ
ਆਜੋ ਜੀ ਆਜੋ, ਤੁਹਾਨੂੰ ਹਜੇ ਹੋਰ ਦਿਖਾਵਾਂਗੇ ਗਾਹਾਂ ਅਲਮਾਰੀਆਂ। ਹਜੇ ਕੋਈ ਖਤਮ ਨਹੀਂ ਹੋਈਆਂ ਅਲਮਾਰੀਆਂ, ਅਲਮਾਰੀਆਂ ਬਹੁਤ ਨੇਗੀਆਂ।
ਇਹ ਲੋਹੇ ਦੀਆਂ ਅਲਮਾਰੀਆਂ, ਲੋਹੇ ਦੀ ਅਲਮਾਰੀ ਵੀ ਮਿਲਦੀ ਨੇ?
ਲੋਹੇ ਦੀਆਂ ਅਲਮਾਰੀਆਂ ਲੈ ਲਓ ਜੀ, ਪਾਊਡਰ ਕੋਟਿੰਗ ਅਲਮਾਰੀਆਂ ਲੈ ਲਓ, ਜਿਵੇਂ ਅੰਬਿਕਾ ਵਰਗਾ ਬ੍ਰਾਂਡ ਹੈਗਾ, ਇਸ ਤਰ੍ਹਾਂ ਪਾਊਡਰ ਕੋਟਿੰਗ ਦੀਆਂ ਅਲਮਾਰੀਆਂ ਲੈ ਲਓ ਜੀ।
ਅੰਬਿਕਾ।
ਆਹ ਦੇਖੋ ਅਲਮਾਰੀ ਇੱਕ ਤੋਂ ਇੱਕ ਵਧੀਆ ਪਈ ਹੈ ਜੀ।
ਫਿਨਿਸ਼ਿੰਗ ਦੇਖੋ, ਫਿਨਿਸ਼ਿੰਗ।
ਵੈਰਾਈਟੀ ਦੀ ਕੋਈ ਕਮੀ ਨਹੀਂ ਹੈਗੀ, ਰੇਟ ਬਾਜ਼ਾਰ ਨਾਲੋਂ ਘੱਟ ਨੇਗੇ, ਚੀਜ਼ ਵਧੀਆ ਹੈਗੀ।
ਚੀਜ਼ ਕੁਆਲਿਟੀ ਦੀ ਆ।
ਹਾਂਜੀ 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 ਹਾਂਜੀ।
ਤੇ ਜਿਹੜੀ ਲੱਕੜ 'ਚ ਬਣੀ ਆ ਉਹਦੇ 19 mm ਪਲਾਈ ਅੰਦਰ ਬਾਹਰੋਂ ਇੱਕੋ ਹੀ ਆ। ਔਰ ਰਸਤੇ 'ਚ ਤਾਂ ਮਿੱਤਰੋ ਬਹੁਤ ਭੀੜ ਸੀ ਤੇ ਇੱਧਰ ਵੀ ਆਪਣਾ ਇਹ ਸੁਰੰਗ ਆ ਜੀ ਇੱਕ।
ਹਾਂਜੀ ਹਾਂਜੀ ਹਾਂਜੀ।
ਜੀ।
ਇਹ ਯੂਵੀ ਅਲਮਾਰੀਆਂ ਨੇ ਸਾਰੀਆਂ ਜੀ।
ਜੀ।
ਇੱਕ ਤੋਂ ਇੱਕ ਵਧੀਆ ਅਲਮਾਰੀ ਮਿਲ ਜੂਗੀ, ਹਰੇਕ ਸਾਈਜ਼ ਮਿਲ ਜੂਗਾ।
ਯਾਰ ਕਿੰਨਾ
ਜਿਹੋ ਜੀ ਤੁਸੀਂ ਕਹੋਗੇ ਉਹੋ ਜਿਹੀ ਬਣਾ ਕੇ ਦੇ ਦਾਂਗੇ।
ਜੀ।
ਆਹ ਦੇਖੋ, ਡਰੈਸਿੰਗ ਟੇਬਲ ਵੀ ਵਿੱਚ ਨੇ।
ਵਿੱਚ ਡਰੈਸਿੰਗ ਟੇਬਲ ਨੇਗੇ, ਬਗੈਰ ਡਰੈਸਿੰਗ ਟੇਬਲ ਤੋਂ ਨੇ, ਜਿਵੇਂ ਤੁਸੀਂ ਕਹੋਗੇ ਉਸ ਤਰ੍ਹਾਂ ਅਲਮਾਰੀ ਮਿਲ ਜੂ।
ਆਹ ਸਲਾਈਡਰ ਵੀ ਨੇ, ਐਂ ਵੀ ਖੁੱਲਦੇ ਨੇ ਅਲਮਾਰੀਆਂ।
ਸਾਰਾ ਕੁਝ ਮਿਲ ਜੂ।
ਇਹ ਲੱਕੜ 'ਚ ਤਿਆਰ ਕਰਾਈ ਨੇ?
ਹਾਂਜੀ ਹਾਂਜੀ, ਲੱਕੜ ਦੀਆਂ ਨੇ ਜੀ।
ਇਹ ਤਾਂ ਇਦਾਂ ਲੱਗਦਾ ਜਿਵੇਂ ਪੱਥਰ ਦੀ ਹੁੰਦੀ ਹੈ ਜੀ, ਹਨਾ?
ਹਾਂਜੀ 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 ਹਾਂਜੀ।
ਆਹ ਇਸ ਤਰ੍ਹਾਂ ਹਾਈਡ੍ਰੋਲਿਕ ਐਂ ਖੁੱਲਦੀਆਂ ਨੇ। ਆ ਜਾਓ ਜੀ। ਲੈ ਅਲਮਾਰੀਆਂ ਵਾਲੇ ਸੈਕਸ਼ਨ 'ਚ ਤਾਂ ਅਸੀਂ ਇੱਧਰ ਦੀ ਗਏ ਸੀ ਵਿਰਲੇ ਵਿੱਚ ਦੀ, ਅਲਮਾਰੀ ਵਾਲੇ ਸੈਕਸ਼ਨ 'ਚ ਇੱਧਰ ਦੀ ਆ ਗਏ। ਤੇ ਅਲਮਾਰੀਆਂ ਇੱਧਰ ਵੀ ਬਹੁਤ ਨੇ, ਹਨਾ ਜੀ?
ਹਾਂਜੀ ਹਾਂਜੀ, ਅਲਮਾਰੀਆਂ ਨੇ, LED panel ਨੇ, ਮੰਦਰ ਨੇ, ਜੋ ਚੀਜ਼ ਮਰਜ਼ੀ ਲੈ ਲਓ। ਮੰਨ ਲਓ LED panel ਦੇਖੋ, LED panel ਕਿੰਨੇ ਸ਼ਾਨਦਾਰ ਬਣੇ ਹੋਏ ਨੇ।
ਇਹ ਜਮਾ।
ਹਾਂਜੀ ਹਾਂਜੀ।
ਇਹਨਾਂ ਦੇ ਵਿੱਚ
ਲੋਕ ਦੁਕਾਨਦਾਰ ਰੀਸ ਤਾਂ ਕਰੀ ਜਾਂਦੇ ਨੇ, ਪਰ ਇਹੋ ਜਿਹੀ ਕੁਆਲਿਟੀ ਨਹੀਂ ਕੋਈ ਦੇ ਸਕਦਾ।
ਮੰਨ ਲਾ ਕੁਆਲਿਟੀ 'ਚ ਫਰਕ ਪਾ ਦਿੰਦੇ ਨੇ ਜੀ ਕਹਿੰਦਾ ਆਹ ਚੀਜ਼ਾਂ 'ਚ।
ਹਾਂ, ਕੁਆਲਿਟੀ ਪੂਰੀ ਟੌਪ ਹੈ ਜੀ, ਕੰਮ ਦੇਖੋ ਕਿੰਨਾ ਸ਼ਾਨਦਾਰ ਹੋਇਆ ਹੈਗਾ।
ਜੀ। ਆਹ ਦੇਖੋ, ਅੱਗੇ ਫੇਰ ਅਲਮਾਰੀਆਂ ਪਈਆਂ ਨੇ। ਹੁਣ ਨਾ ਤੁਹਾਨੂੰ ਇੱਕ ਸੈਕੰਡ ਫਲੋਰ ਤੇ ਲੈ ਕੇ ਜਾਣਾ, ਜਿੰਨੀਆਂ ਅਲਮਾਰੀਆਂ ਨੇ ਐਦੂੰ ਦੁੱਗਣੇ ਮਤਲਬ ਕਿ ਸੋਫਾ ਸੈੱਟ।
ਆਹ ਦੇਖੋ, ਮੰਦਰ ਜਿਹੋ ਜਿਹੇ ਮਰਜ਼ੀ ਲੈ ਲਓ ਜੀ ਆਪਣੇ ਕੋਲੇ। ਇਹ ਬੁੱਧ ਧਰਮ ਦਾ ਮੰਦਰ ਹੋ ਗਿਆ ਜੀ, ਇਹ ਕ੍ਰਿਸ਼ਨ ਜੀ ਦਾ ਮੰਦਰ ਹੋ ਗਿਆ, ਇਹ ਸ਼ੰਕਰ ਭਗਵਾਨ ਦਾ ਹੋ ਗਿਆ, ਬਾਬੇ ਨਾਨਕ ਦਾ ਹੋ ਗਿਆ, ਜਿਹੋ ਜਿਹਾ ਮਰਜ਼ੀ ਮੰਦਰ ਤਿਆਰ ਕਰਾ ਲਓ, ਉਸ ਤਰ੍ਹਾਂ ਬਣ ਜੂਗਾ।
ਗੋਲਡਨ ਚ ਬਣੇ ਹੋਏ ਨੇ।
ਦੇਖੋ, ਅੱਛਾ, ਬਾਬੇ ਨਾਨਕ ਦੀ ਫੋਟੋ ਲੱਗ ਕੇ ਮੰਦਰ ਬਣਿਆ ਹੋਇਆ ਜੀ।
ਤਿਆਰ ਵੀ ਹੈ, ਬਾਬੇ ਨਾਨਕ ਦੀ ਫੋਟੋ ਲੱਗੀ ਹੋਈ ਹੈ ਮਿੱਤਰੋ। ਆ ਮੈਂ ਦੂਜੀ ਡਿਸਪਲੇ 'ਚ ਆਇਆ, ਦੂਜੀ ਮੰਜ਼ਲ ਤੇ ਆਇਆ। ਇੱਥੇ ਨਾ ਬੈੱਡ ਲੱਗੇ ਪਏ ਨੇ ਤੇ ਇੱਧਰ ਲੱਗੇ ਪਏ ਨੇ
ਬੈੱਡਾਂ ਦੀ ਵੈਰਾਈਟੀ ਤਾਂ ਦੇਖੋ ਜੀ, ਲਗਜ਼ਰੀ ਲਗਜ਼ਰੀ ਬੈੱਡ ਲੱਗੇ ਹੋਏ ਨੇ। ਬੈੱਡ ਦੇਖੋ ਜੀ, ਇੱਕ ਤੋਂ ਇੱਕ ਵਧੀਆ ਬੈੱਡ ਹੈਗਾ।
ਆਹ ਬੈੱਡ ਤੁਸੀਂ ਕੁਛ ਨਹੀਂ ਕਰ ਵੈਸੇ ਸ਼ੋਰੂਮਾਂ ਤੇ ਬਹੁਤ ਘੱਟ ਦੇਖੇ ਹੋਣਗੇ। ਇਹਨਾਂ ਕੋਲ ਇਹ ਵੀ ਆਪਾਂ ਆਪ ਤਿਆਰ ਕਰਦੇ ਹਾਂ?
ਹਾਂਜੀ ਹਾਂਜੀ, ਸਾਰਾ ਬੈੱਡ ਆਪਦਾ ਬਣਦਾ ਹੈਗਾ। ਆਹ ਦੇਖੋ, 19 mm ਪਲਾਈ ਦੇ ਬੈੱਡ ਬਣੇ ਹੋਏ ਨੇ ਸਾਰੇ।
ਦੇਖੋ, ਸਾਰੇ ਕੁਛ ਨਹੀਂ ਲੱਗੇ ਦੇਖੋ ਦੇਖੋ, ਉਹ ਅੰਦਰ ਉੱਭਰੀਆਂ ਹੋਈਆਂ ਸਿਉਣਾ ਨੇ ਅੰਦਰ ਨੂੰ, ਤੇ ਆਹ ਸੈਟੀਆਂ ਸ਼ੂਟੀਆਂ ਸਾਰਾ ਕੁਝ ਵਿੱਚ ਹੀ ਹੈ ਜੀ।
ਸ਼ਾਨਦਾਰ ਨੇ। ਬੈੱਡਾਂ ਦੀ ਵੈਰਾਈਟੀ ਦੀ ਕੋਈ ਕਮੀ ਨਹੀਂ ਹੈਗੀ।
ਲੈ ਵੀ ਕਲਰ ਵੀ ਤੁਹਾਨੂੰ ਸਾਰੇ ਮਿਲਣਗੇ। ਉੱਪਰ ਸੋਫੇ ਵੀ ਦਿਖਾ ਦੇ ਇੱਕ ਵਾਰ।
ਹਾਂਜੀ, ਸੋਫੇ ਵੀ ਦਿਖਾ ਦਿਓ ਜੀ।
ਤੇ ਆਹ ਸੋਫੀ ਹੈ ਜਿਹਦੇ ਪੂਰੇ ਪੰਜਾਬ 'ਚ ਚਰਚੇ ਨੇ ਜੀ।
ਹਾਂਜੀ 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 ਹਾਂਜੀ।
ਦੇਖੋ ਬਈ ਜਹਾਜ਼।
ਇਹਦਾ ਨਾਂ ਰੱਖਿਆ ਆਪਾਂ BMW।
BMW ਜਹਾਜ਼ ਜਿੱਡਾ ਸੋਫਾ, ਬੈਠਣ ਬੁੱਠਣ ਨੂੰ ਐਨ ਲੇੜਾਂ ਲੂੜਾਂ ਮਾਰੇ ਹੋਣੇ, ਆਹ ਵੀ ਮਿਲਣਗੀਆਂ ਸਾਰਾ ਕੁਝ। ਇਹ ਸੋਫਾ ਬਾਹਰੋਂ ਬੂਹਰੋਂ ਜਿੱਥੇ ਨੈੱਟ ਤੇ ਪਤਾ ਕਰਦਾ ਸਵਾ ਸਵਾ ਲੱਖ 'ਚ ਪੈਂਦਾ। ਇਹ ਸੋਫੇ ਦਾ ਵੀ ਰੇਟ ਦੱਸ ਹੀ ਦਿਓ ਜੀ ਹੁਣ, ਇਹ ਲੋਕ ਇਹ ਸੋਫਾ ਤੁਹਾਨੂੰ ਲੈਣੀ ਪਊ, ਮੈਨੂੰ ਪਤਾ ਤੁਹਾਡਾ ਘਰ ਜੱਚ ਜੂ।
ਇਹ ਤਾਂ ਆਪਾਂ 45,000 ਰੁਪਏ ਦਾ ਵੇਚਦੇ
ਆਹ ਚੀਜ਼ਾਂ ਵਿੱਚ ਦੇਵਾਂਗੇ?
ਹਾਂਜੀ, ਸਭ ਵਿੱਚ ਹੀ ਹੈ ਜੀ।
ਤੇ ਆਹ ਸੋਫੀ ਹੈ ਜਿਹਦੇ ਪੂਰੇ ਪੰਜਾਬ 'ਚ ਚਰਚੇ ਨੇ ਜੀ।
ਹਾਂਜੀ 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 ਹਾਂਜੀ।
ਦੇਖੋ ਬਈ ਜਹਾਜ਼।
ਇਹਦਾ ਨਾਂ ਰੱਖਿਆ ਆਪਾਂ BMW।
BMW ਜਹਾਜ਼ ਜਿੱਡਾ ਸੋਫਾ, ਬੈਠਣ ਬੁੱਠਣ ਨੂੰ ਐਨ ਲੇੜਾਂ ਲੂੜਾਂ ਮਾਰੇ ਹੋਣੇ, ਆਹ ਵੀ ਮਿਲਣਗੀਆਂ ਸਾਰਾ ਕੁਝ। ਇਹ ਸੋਫਾ ਬਾਹਰੋਂ ਬੂਹਰੋਂ ਜਿੱਥੇ ਨੈੱਟ ਤੇ ਪਤਾ ਕਰਦਾ ਸਵਾ ਸਵਾ ਲੱਖ 'ਚ ਪੈਂਦਾ। ਇਹ ਸੋਫੇ ਦਾ ਵੀ ਰੇਟ ਦੱਸ ਹੀ ਦਿਓ ਜੀ ਹੁਣ, ਇਹ ਲੋਕ ਇਹ ਸੋਫਾ ਤੁਹਾਨੂੰ ਲੈਣੀ ਪਊ, ਮੈਨੂੰ ਪਤਾ ਤੁਹਾਡਾ ਘਰ ਜੱਚ ਜੂ।
ਇਹ ਤਾਂ ਆਪਾਂ 45,000 ਰੁਪਏ ਦਾ ਵੇਚਦੇ
ਆਹ ਚੀਜ਼ਾਂ ਵਿੱਚ ਦੇਵਾਂਗੇ?
ਹਾਂਜੀ, ਸਭ ਵਿੱਚ ਹੀ ਹੈ ਜੀ। ਦੇਖੋ ਜਿਵੇਂ ਚੈਸਟਰ ਸੋਫਾ ਜੀ, ਆਮ ਬਾਜ਼ਾਰ ਚ ਲੈਣ ਜਾਓਗੇ 70-75,000 ਰੁਪਏ ਸੋਫਾ ਹੈਗਾ ਕੁਰਸੀਆਂ ਦੇਖੋ ਜੀ ਕਿੰਨੀਆਂ ਸ਼ਾਨਦਾਰ ਬਣੀਆਂ ਹੋਈਆਂ ਨੇਗੀਆਂ।
ਜੀ। ਦੇਖ ਬਾਈ।
45,000 ਰੁਪਏ ਸੋਫਾ ਸਾਰਾ ਜੀ।
ਲੈ 45,000 ਦਾ, ਇਹਦੇ ਸ਼ੀਸ਼ੇ ਸ਼ੂਸ਼ੇ ਰੱਖ ਕੇ ਦਿਓ।
ਸਾਰਾ ਕੁਛ ਹੈ, ਕੰਮ ਦੇਖੋ ਕਿੰਨਾ ਸ਼ਾਨਦਾਰ ਹੋਇਆ ਜੀ। ਮੁੱਲ ਸਾਰਾ ਕੰਮ ਦਾ ਹੈਗਾ।
ਸੋਫੇ ਅੱਗੇ ਤੋਂ ਅੱਗੇ ਬਹੁਤ ਪਏ ਨੇ, ਲਗਜ਼ਰੀ ਸੋਫੇ ਪਏ ਨੇ।
ਆਹ ਦੇਖੋ ਸੋਫਾ ਕਿੰਨਾ ਸ਼ਾਨਦਾਰ ਬਣਿਆ ਹੋਇਆ ਜੀ।
ਆਹ
ਭਰਾਈ ਵਾਲਾ ਸੋਫਾ ਦੇਖੋ, ਫੀਲਿੰਗ ਦੇਖੋ ਕਿੱਡੀ ਤਕੜੀ ਹੈ।
ਲੈ ਵੀ ਸੱਜਣੋ, ਸੋਫੇ ਦੀ ਉਹਨੇ ਤੁਹਾਨੂੰ ਵੈਰਾਈਟੀ ਦਿਖਾ ਨਹੀਂ ਸਕਦੇ, ਉੱਪਰ ਨੂੰ ਕੈਮਰਾ ਮਾਰੀ ਚੱਲ, ਸਾਰਾ ਲੰਬੇ ਸੋਫੇ ਦਿਖਾ ਦਿਆ ਕਰ।
ਇੱਧਰ ਸੋਫੇ ਪਏ ਨੇ।
ਆ ਵੀ ਸੋਫਾ ਆਪਣਾ 38,000 ਰੁਪਏ ਦਾ 9 ਸੀਟਰ ਜੀ। ਇਹ ਵੀ ਬਹੁਤ ਸੋਹਣਾ ਸੋਫਾ ਹੈਗਾ, ਇਹਦਾ ਵੀ ਬਹੁਤ ਰਿਸਪੌਂਸ ਆਇਆ ਸੀਗਾ। ਬਹੁਤ ਟੌਪ ਦਾ ਸੋਫਾ ਹੈਗਾ। ਇੱਕ ਆਪਣਾ ਡਬਲ ਕੁਰਸੀਆਂ ਦੇ ਨਾਲ ਹੈਗਾ। ਇਹ 28,000 ਰੁਪਏ ਦਾ ਸੋਫਾ ਜੀ।
ਬਹੁਤ ਖੁੱਲਾ ਡੁੱਲਾ ਚੌੜਾ।
ਇਹਦੇ ਕੁਸ਼ਨ ਵਗੈਰਾ ਸਾਰੇ ਨਾਲ ਨੇ, ਟੇਬਲ ਨਾਲ ਹੈਗਾ।
ਜੀ।
ਇਹ ਇੱਧਰ ਤੁਹਾਨੂੰ ਉੱਪਰ ਦਿਖਾਉਣਾ, ਡਿਸਪਲੇ ਹੋਰ ਬਹੁਤ ਲੱਗੀ ਹੋਈ ਹੈ।
ਆ ਜਾਓ ਬਈ। ਬੈੱਡ ਤੁਹਾਨੂੰ ਹੋਰ ਦਿਖਾ ਦਿੰਦੇ ਆ ਸੋਹਣੇ ਸੋਹਣੇ।
ਬੈੱਡ ਦਾ ਆਪਣੇ ਕੋਲ ਲਗਜ਼ਰੀ ਲਗਜ਼ਰੀ ਬੈੱਡ ਪਏ ਨੇ, ਜਿੰਨੇ ਮਰਜ਼ੀ ਬੈੱਡ ਦੇਖ ਲਓ ਜੀ।
ਜੀ।
ਬੈੱਡ ਦਾ ਤੁਸੀਂ ਆਹ ਦੇਖ ਲਓ, ਆਹ ਉਦੋਂ ਵਧੀਆ ਜੀ।
ਜੀ।
ਆਹ ਦੇਖ ਲਓ, ਆਹ ਉਦੋਂ ਵਧੀਆ ਜੀ।
ਉਹ ਉਦੋਂ ਵਧੀਆ ਲਾਈਟਾਂ ਵਗੈਰਾ ਲੱਗੀਆਂ ਹੋਈਆਂ ਨੇ।
ਹਾਂਜੀ ਹਾਂਜੀ, ਆਹ ਦੇਖ ਲਓ, ਆਹ ਉਦੋਂ ਵਧੀਆ ਜੀ।
ਜੀ, ਆਹ ਉਹ ਬੈੱਡ ਨੇ ਜਿਹੜੇ ਤੁਹਾਡੇ ਘਰਾਂ ਨਾਲ ਮੈਚ ਵੀ ਕਰ ਦੇਣਗੇ।
ਹਾਂਜੀ ਹਾਂਜੀ, ਇੱਕ ਤੋਂ ਇੱਕ ਵਧੀਆ ਬੈੱਡ ਹੈਗਾ। ਰੰਗ ਡਿਜ਼ਾਈਨ ਜਿਹੋ ਜਿਹਾ ਮਰਜ਼ੀ ਬਣਵਾ ਲਓ, ਰੰਗਾਂ ਦੀ ਕੋਈ ਕਮੀ ਨਹੀਂ, ਡਿਜ਼ਾਈਨਾਂ ਦੀ ਕਮੀ ਨਹੀਂ ਹੈਗੀ।
ਜੀ।
ਯਾਨੀ ਕਿ ਜਿਹੋ ਜਿਹਾ ਤੁਸੀਂ ਕਹੋਗੇ ਉਹੋ ਜਿਹਾ ਬਣਾ ਦਾਂਗੇ।
ਆਹ ਤੁਹਾਨੂੰ ਥੋੜੀ ਜਿਹੀ ਮਹਾਰਾਜਾ ਲੁੱਕ ਦਿੱਤੀ, ਤੁਹਾਨੂੰ ਨਾ ਸੋਫੇ ਵੀ ਮਹਾਰਾਜਾ ਦਿਖਾਵਾਂਗੇ। ਆ ਪਏ ਨੇ ਪੂਰੇ ਭੰਡਾਰ, ਇੱਧਰ ਤਾਂ ਸਾਰੇ ਹੀ ਮਹਾਰਾਜ ਵਾਲੇ ਕੰਮ ਕਰੀ ਬੈਠੋ ਜੀ, ਹੈਂ।
ਮਹਾਰਾਜਾ ਸੋਫਾ ਵਿਕੀ ਵਾਲਾ ਐਤਕੀ।
ਹਾਂ ਜੀ।
ਲੋਕਾਂ ਨੇ ਝੜੀ ਲਾਤੀ, ਦੇ ਆਰਡਰ ਦੇ ਆਰਡਰ ਦੇ ਆਰਡਰ ਦੇ ਆਰਡਰ, ਸਾਰੇ ਮਹਾਰਾਜਾ ਸੋਫੇ ਦੇ ਗਾਹਕ ਸੀ ਐਤਕੀ।
ਜੀ। ਆਜੋ ਆਜੋ, ਫਿਰ ਡਾਈਨਿੰਗ ਟੇਬਲਾਂ ਦੀ ਗੱਲ ਤੁਹਾਨੂੰ ਥੋੜਾ ਫੇਰ ਕਰਾਂਗੇ। ਲੈ ਵੀ ਆਹ ਮਹਾਰਾਜਾ ਸੋਫੇ ਦਿਖਾ ਦੇ, ਇਹ ਮਹਾਰਾਜਿਆਂ ਕੋਲੋਂ ਹੀ ਮਿਲਣਗੇ ਤੁਹਾਨੂੰ। ਮੰਨ ਲਓ ਇਹ ਚ
ਵੀਰ ਜੀ ਗੱਲ ਸੁਣ ਲਓ ਮੇਰੀ ਗੱਲ, ਪੂਰੇ ਹਿੰਦੁਸਤਾਨ 'ਚ ਆਇਓ, ਇੰਨੇ ਰੰਗ ਡਿਜ਼ਾਈਨ ਤਿਆਰ ਹਾਜ਼ਰ ਕਿਸੇ ਕੋਲ ਨਹੀਂ ਮਿਲਦੇ।
ਹਾਂ ਆ ਮਾਰੀ ਬਈ ਯਾਰ, ਇੰਨੇ ਇੱਕ ਇੱਕ ਸੋਫਾ ਰੱਖਦਾ ਅਗਲਾ ਹਰੇਕ ਦਿਖਾਉਣ ਦੇ ਨਾ ਮਾਰਾ, ਦੂਜੀ ਵਾਰੀ ਅਗਲਾ ਕਹਿੰਦਾ ਨਾ ਆਹ ਪਿਆ ਫਿੱਕੇ ਰੰਗ ਚ, ਉਹ ਹੋਰ ਬੂਟੇ ਆ ਮਹਾਰਾਜੇ। ਮੰਨ ਲਓ ਜੀ ਕਿੰਨੇ ਸੀਟਡ ਹੁੰਦਾ ਜੀ ਵੈਸੇ, ਤੁਹਾਨੂੰ ਦੱਸ ਦਿਓ ਕਿੰਨੇ ਸੀਟਡ ਨੇ।
ਇਹ ਜੀ ਜਿਹੜਾ ਆਪਾਂ ਦਿੰਦੇ ਹਾਂ, ਲੋਕ ਤਾਂ ਦੇਖੋ ਜੀ ਕੋਈ ਡਿਵਾਈਡਰ ਕੱਟ ਦਿੰਦਾ ਇਹ ਚੋਂ, ਕੋਈ ਟੂ ਸੀਟਰ ਕੱਟ ਦਿੰਦਾ।
ਹਾਂ, ਕੋਈ ਕੱਟ ਦਿੰਦਾ।
ਜਿਹੜਾ ਆਪਣਾ ਸੋਫਾ ਹੈਗਾ 90,000 ਰੁਪਇਆ ਰੇਟ ਹੈਗਾ, 3+2+2+ ਡਿਵਾਈਡਰ ਪਲੱਸ ਟੇਬਲ 90,000 ਦਾ।
ਹਾਂ। ਟੇਬਲ। ਹਾਂ
ਮੰਨ ਲਓ ਕਿਸੇ ਨੇ ਡਿਵਾਈਡਰ ਘੱਟ ਕਰਤਾ, ਉਹਦਾ 10,000 ਰੁਪਇਆ ਰੇਟ ਘੱਟ ਜੂ, 80 ਰਹਿ ਜੂਗਾ।
ਹਾਂ, ਲੋਕ ਡਿਵਾਈਡਰ ਲਾ ਕੇ ਵਿੱਚ ਕੱਟ ਕੇ 90 ਦਿੰਦੇ।
ਕੱਟ ਕੇ ਵੇਚੀ ਜਾਂਦੇ। ਮੰਨ ਲਓ ਕੋਈ ਕਿਸੇ ਨੇ ਟੂ ਸੀਟਰ ਘੱਟ ਕਰ ਲਿਆ ਤਾਂ 20,000 ਘੱਟ ਜੂਗਾ, 70,000 ਰੁਪਇਆ ਰਹਿ ਜੂਗਾ।
ਹੂੰ ਹੂੰ
ਯਾਨੀ ਕਿ ਜਿਹੜਾ ਆਪਣਾ ਰੇਟ ਹੈਗਾ ਉਹ ਪੂਰੇ ਸੋਫੇ ਦਾ ਰੇਟ 90,000 ਰੁਪਇਆ, ਨਾ ਕਿ ਅੱਧੇ ਦਾ।
ਹੂੰ ਨਾ ਕਿ ਅੱਧੇ ਦਾ।
ਲੋਕ ਅੱਧਾ ਪਾ ਕੇ ਪੂਰੇ ਪੈਸੇ ਲਈ ਜਾਂਦੇ ਨੇ।
ਹਾਂ, ਇਹਨਾਂ 'ਚ ਕਲਰ ਤੁਸੀਂ ਇੰਨੇ ਕਿਵੇਂ ਮੰਗਾ ਰੱਖੇ ਨੇ ਜੀ ਸਾਰੇ ਤਰ੍ਹਾਂ ਦੇ?
ਇਹ ਸਾਰੇ ਆਰਡਰ ਦੇ ਸੋਫੇ ਨੇ, ਸਾਰੇ ਜਾਣ ਵਾਲੇ ਨੇ ਜੀ।
ਹਾਂ
ਇਹ ਸਭ ਕੋਈ 2 ਦਿਨ ਨੂੰ, ਕੋਈ 4 ਦਿਨ ਨੂੰ, ਕੋਈ 1 ਦਿਨ ਨੂੰ, ਸਭ ਜਾਣ ਵਾਲੇ ਸੋਫੇ ਨੇਗੇ, ਸਾਰੇ ਆਰਡਰ ਦੇ ਬਣੇ ਹੋਏ ਨੇਗੇ।
ਹਾਂ, ਲੈ ਵੀ ਜਿਹੜੇ ਦੇ ਘਰੇ ਆਹ ਸੋਫਾ ਜੋ ਉਹਨੂੰ ਪਹਿਲੀ ਵਧਾਈਆਂ। ਇਹਨਾਂ 'ਚ ਕਿੰਨੇ ਕੁ ਡਿਜ਼ਾਈਨ, ਇਹ ਤਾਂ ਕਹਿ ਨਹੀਂ ਸਕਦਾ ਜੀ ਮੈਂ ਕਿੰਨੇ ਕੁ ਡਿਜ਼ਾਈਨ ਨੇ।
ਡਿਜ਼ਾਈਨ ਤਾਂ ਵੀਰ ਜੀ ਜਿੰਨੇ ਤੁਸੀਂ ਦੇਖੀ ਜਾਓਗੇ ਦੂਰ ਤੱਕ ਉਨੇ ਪਏ ਨੇਗੇ। ਪਹਿਲਾਂ ਕੰਮ ਦੇਖੋ, ਦੇਖੋ ਪੀਯੂ ਪਾਲਿਸ਼ ਹੋਈ ਹੋਈ ਹੈਗੀ ਟੌਪ ਦੀ, ਗੋਲ ਪਾਵੇਂ ਨੇ ਐਨ ਟੌਪ ਦੇ, ਐਨ ਟਾਹਲੀ ਦਾ ਕੰਮ ਹੋਇਆ ਸਾਰਾ, ਨਾਲ ਸ਼ੀਸ਼ਾ ਹੈਗਾ, ਜਿਹੋ ਜਿਹਾ ਮਰਜ਼ੀ ਡਿਜ਼ਾਈਨ ਲੈ ਲਓ ਸ਼ੀਸ਼ੇ ਦਾ।
ਕੁਆਲਿਟੀ। ਹਾਂ ਜੀ। ਹਾਂ ਜੀ, ਟਾਹਲੀ ਦਾ। ਹੂੰ ਜੀ।
45,000 ਰੁਪਇਆ ਰੇਟ ਆਪਣਾ, ਕੋਈ 65 ਨਹੀਂ, ਕੋਈ 75 ਨਹੀਂ, 45,000 ਰੁਪਇਆ ਰੇਟ ਹੈ।
ਹਾਂ, ਡਨ।
ਆਨਲਾਈਨ ਡਿਲੀਵਰੀ ਇਹਦੀ ਫ੍ਰੀ ਹੈਗੀ, 1000 ਰੁਪਇਆ ਦੇ ਕੇ ਇਹਦੀ ਬੁਕਿੰਗ ਹੈਗੀ, 44,000 ਰੁਪਇਆ ਤੁਸੀਂ ਉਹ ਦੇਣਾ ਜਦੋਂ ਤੁਹਾਡੇ ਘਰੇ ਡਾਈਨਿੰਗ ਟੇਬਲ ਪਹੁੰਚ ਗਿਆ।
ਹੂੰ ਕੁਰਸੀ ਵਾਲੇ ਮਟੀਰੀਅਲ ਚ ਆਹ ਬਣਾ ਹੋਇਆ ਟੇਬਲ।
ਸਾਰਾ ਟੌਪ ਹੈ ਜੀ, ਤੁਸੀਂ ਡਿਜ਼ਾਈਨ ਦੇਖੋ, ਰੰਗ ਦੇਖੋ, ਚੀਜ਼ ਦੇਖੋ, ਜਿੱਡੀ ਦੂਰ ਤੱਕ ਲਾਈ।
ਹੂੰ
ਇਧਰੋਂ ਵੀ ਦਿਖਾ ਦਿਓ, ਮਗਰੋਂ ਵੀ, ਇਧਰੋਂ ਹੀ ਮਾਰ ਦਿਓ ਕੈਮਰਾ।
ਇਧਰੋਂ ਵੀ ਮਾਰਦੇ ਕੈਮਰਾ। ਆਹ ਦੇਖੀ ਉਰੇ ਸਟਾਕ ਹੀ ਪਿਆ ਨਰਾਜ। ਹੁਣ ਤੁਸੀਂ ਅੰਦਾਜ਼ਾ ਲਾ ਲਓ ਡਿਸਪਲੇ ਰੱਖਣ ਨੂੰ ਜਗ੍ਹਾ ਹੀ ਮੁੱਕ ਗਈ ਇਹਨਾਂ ਕੋਲੇ। ਤੇ ਅੱਗੇ ਵੀ ਮੰਨ ਲਓ ਸਾਰਾ ਹੀ ਕੁਝ ਜਮਾ ਸੇਮ ਹੀ ਹੈ ਜੀ ਇਹ।
ਉਹ ਜਿਹੜਾ ਮਰਜ਼ੀ ਲੈ ਲਓ ਜੀ, ਸਾਰਾ ਸੇਮ ਹੀ ਹੈ, ਸ਼ੀਸ਼ੇ ਦੇ ਨਾਲ ਸੇਮ ਰੇਟ ਹੈ।
ਹੂੰ ਹਾਂ।
ਮਾਰਬਲ ਨਾਲ ਲੈਣਾ ਮਾਰਬਲ ਨਾਲ ਮਿਲ ਜੂਗਾ, 8 ਕੁਰਸੀਆਂ ਨਾਲ ਲੈਣਾ 8 ਕੁਰਸੀਆਂ ਨਾਲ ਮਿਲ ਜੂਗਾ, 4 ਕੁਰਸੀਆਂ ਨਾਲ ਲੈਣਾ 4 ਕੁਰਸੀਆਂ ਨਾਲ।
ਹੂੰ
ਡਿਜ਼ਾਈਨ ਦੇਖੋ, ਲੋਕ ਕਹਿੰਦੇ ਨੇ ਡਿਜ਼ਾਈਨ ਹੈਵੀ ਹੋ ਗਿਆ ਜੀ, ਇਹਦਾ 10,000 ਰੁਪਏ ਵੱਧ ਗਿਆ। ਕੋਈ 10,000 ਨਹੀਂ ਵਧਿਆ, ਕੋਈ 5,000 ਨਹੀਂ ਵਧਿਆ, ਸੇਮ ਰੇਟ ਹੈ।
ਹਾਂ, ਫਿਨਿਸ਼ਿੰਗ ਦੇਖੋ, ਸਫਾਈ ਦੇਖੋ।
ਜਿਹੜਾ ਮਰਜ਼ੀ ਡਿਜ਼ਾਈਨ ਦੇਖੋ, ਸਫਾਈ ਦੇਖੋ, ਆਹ ਦੇਖੋ, ਇਸ ਤਰ੍ਹਾਂ ਦੇ ਡਿਜ਼ਾਈਨ ਦੇਖੋ, ਕਿੰਨੇ ਬਰੀਕੀ ਕਾਰਵਿੰਗ ਵਾਲਾ ਡਿਜ਼ਾਈਨ ਬਣਾਇਆ ਹੈਗਾ। ਮੰਨ ਲਓ ਤੁਸੀਂ ਕਾਰਵਿੰਗ ਵਾਲਾ ਡਾਈਨਿੰਗ ਟੇਬਲ ਲੈਣ ਜਾਓਗੇ ਤਾਂ ਤੁਹਾਡਾ ਡਿਜ਼ਾਈਨ ਦਾ 85,000 ਰੁਪਏ, 90,000 ਰੁਪਏ ਮੰਗਣਗੇ।
ਦੇਖ।
ਆਪਾਂ ਇਹ ਵੀ ਡਿਜ਼ਾਈਨ ਵਿੱਚ ਹੀ ਦਿੰਨੇ ਆ, ਜਿਹਦੇ ਕਰਮਾਂ ਚ ਹੋਊਗਾ ਲੈ ਜਾਊਗਾ। ਇਹ ਵੀ 45,000 ਦਾ ਹੈਗਾ।
ਲੈ ਆ ਵੀ ਡਿਜ਼ਾਈਨ ਉਹਨਾਂ ਤੁਸੀਂ ਐਂ ਦੇਖੋ ਵੀ ਕਿੰਨਾ ਜ਼ਿਆਦਾ ਔਖਾ ਡਿਜ਼ਾਈਨ।
ਇਹ ਕਾਰਵਿੰਗ ਵਾਲਾ ਡਿਜ਼ਾਈਨ ਹੈ ਜੀ। ਜੇ ਮੰਨ ਲਓ ਕਾਰਵਿੰਗ ਵਾਲਾ ਡਾਈਨਿੰਗ ਲੈਣਾ ਹੈਗਾ ਤਾਂ 85,000, 90,000 ਤੋਂ ਘੱਟ ਉਹੀ ਰੇਟ ਵਧ ਜਾਂਦਾ ਕਾਰਵਿੰਗ ਦੇ ਨਾਲ।
ਉਹੀ ਰੇਟ ਵਧ ਜਾਂਦਾ। ਲੈ ਵੀ ਆ ਵੀ ਉਹੀ ਰੇਟ ਚ ਚੁਕਾ ਰਹੇ ਨੇ ਇਹਨਾਂ ਦੇ ਭਾਅ ਦਾ, ਜਮਾ ਸਿਰੀ ਚੀਜ਼ ਪਈ ਆ।
ਬਾਕੀ ਕਿਸੇ ਨੇ ਰੂਮ ਚੇਅਰਾਂ ਲੈਣੀਆਂ, ਦੂਜੀਆਂ ਚੇਅਰਾਂ ਲੈਣੀਆਂ ਨੇ, ਜਿਹੜਾ ਮਰਜ਼ੀ ਲੈ ਲਓ। ਮਾਲ ਦੀ ਕੋਈ ਕਮੀ ਨਹੀਂ, ਸਟਾਕ ਦੀ ਕੋਈ ਕਮੀ ਨਹੀਂ, ਰੇਟ ਘੱਟ ਨੇਗੇ, ਚੀਜ਼ ਵਧੀਆ ਹੈਗੀ।
ਜਿਹੜਾ ਸ਼ੋਰੂਮ ਤੇ ਸਜਾਵਟ ਖਾਤਰ ਲਾਇਆ ਹੁੰਦਾ ਨਾ, ਇੱਥੇ ਇੱਕ ਤਰ੍ਹਾਂ ਦਾ ਸਟਾਕ ਬਣਾਇਆ ਪਿਆ ਇਹਨਾਂ ਦਾ। ਆਹ ਪਿਆ ਸਟਾਕ, ਨਿਗਾਹ ਮਾਰਦੇ ਯਾਰ ਤੁਸੀਂ। ਮੈਂ ਕੀ ਨਾ ਮਹਾਰਾਜਾ ਫਰਨੀਚਰ ਹਾਊਸ ਤੇ ਪਹੁੰਚ ਸਕਦੇ ਹੋ ਰਾਏਕੋਟ।